ਦੇ ਰਾਜਾ ਸਾਂਸੀ ਦੇ ਵਿੱਚ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ।
ਆਪਦੇ ਘਰ ਸੁੱਖ ਸਕੀਲੀ ਬਾਪ ਦੇ ਨਾਲ ਕਣਕ ਬਿਜਾਉਣ ਆਇਆ ਕਿ ਚਲੋ ਬਾਪ ਜਿਹੜਾ ਆ ਉਹ ਇਕੱਲਾ ਕੰਮ ਕਰਦਾ ਆ।
ਦੱਸਦੀ ਹੈ ਕਿ ਇਟਲੀ ਤੋਂ ਆਇਆ ਨੌਜਵਾਨ
42 ਸਾਲਾ ਮਲਕੀਤ ਜੋ ਛੁੱਟੀ ਤੇ ਆਇਆ ਸੀਗਾ, ਆਪਣੇ ਖੇਤਾਂ ਦੇ ਵਿੱਚ ਕਣਕ ਦੀ ਬਿਜਾਈ ਦੌਰਾਨ ਉਸ ਨੂੰ ਗੋਲੀਆਂ ਮਾਰੀਆਂ ਗਈਆਂ ਨੇ।
ਖੇਤਾਂ 'ਚ ਆਪਣੇ ਬਾਪ ਦੇ ਨਾਲ ਜਿਹੜਾ ਆ ਉਹ ਕੰਮ ਕਰਵਾ ਰਿਹਾ ਸੀ, ਤਾਂ ਇੰਨੇ 'ਚ ਮੋਟਰਸਾਈਕਲ ਸਵਾਰ ਦੋ ਨੌਜਵਾਨ ਆਉਂਦੇ ਨੇ ਤਾਂ ਗੋਲੀਆਂ ਦੇ ਨਾਲ ਉਸ ਨੂੰ ਭੁੰਨ ਦਿੰਦੇ ਨੇ, ਜਿਸ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ।
ਪਰਿਵਾਰਕ ਮੈਂਬਰਾਂ ਦੇ ਕਹਿਣ ਅਨੁਸਾਰ ਘਟਨਾ ਉਸ ਵੇਲੇ ਵਾਪਰੀ ਹੈ ਜਦੋਂ ਮਲਕੀਤ ਆਪਣੇ ਪਿਤਾ ਸੁਰਜੀਤ ਸਿੰਘ ਤੇ ਦੋਸਤ ਸੁਖਬੀਰ ਦੇ ਨਾਲ ਖੇਤਾਂ 'ਚ ਕੰਮ ਕਰ ਰਿਹਾ ਸੀਗਾ।
ਦੱਸਦੀ ਹੈ ਕਿ ਉਸ ਤੋਂ ਪਹਿਲਾਂ ਜਦੋਂ ਗੋਲੀਆਂ ਵੱਜਦੀਆਂ ਨੇ ਤਾਂ ਪਰਿਵਾਰਕ ਮੈਂਬਰਾਂ ਨੂੰ ਉਹ ਦੱਸਦਾ ਹੈ ਕਿ ਫਲਾਣੇ ਫਲਾਣੇ ਮੁੰਡੇ ਨੇ ਜਿਹੜਾ ਆ ਉਹ ਮੇਰਾ ਗੋਲੀਆਂ ਮਾਰ ਦਿੱਤੀਆਂ ਨੇ, ਤਾਂ ਇੱਕ ਦੀ ਪਛਾਣ ਤਾਂ ਹੋ ਗਈ ਹੈ, ਤਾਂ ਦੂਸਰਾ ਜਿਹੜਾ ਆ ਉਹ ਨਹੀਂ ਪਛਾਣਿਆ ਗਿਆ।
ਇਸ ਦੌਰਾਨ ਪਿੰਡ ਰਾਹੀਂ ਵਿਕਰਮ ਹੁਣੀ ਆਪਣੇ ਸਾਥੀ ਸਮੇਤ ਮੌਕੇ ਤੇ ਆਇਆ ਤੇ ਮਲਕੀਤ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਅੰਨ੍ਹੇਵਾਹ ਗੋਲੀਆਂ ਚਲਾਈਆਂ ਔਰ ਮਲਕੀਤ ਦੀ ਮੌਤ ਜਿਹੜੀ ਆ ਮੌਕੇ ਦੇ ਉੱਤੇ ਹੋ ਗਈ।
ਤਾਂ ਉਸ ਤੋਂ ਬਾਅਦ ਨੌਜਵਾਨ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਜਾਂਦੀ ਹੈ।
ਮ੍ਰਿਤਕ ਭੈਣ ਕੁਲਵਿੰਦਰ ਕੌਰ ਨੇ ਮੀਡੀਆ ਨੂੰ ਦੱਸਿਆ ਕਿ ਭਰਾ ਮਲਕੀਤ ਇਟਲੀ ਤੋਂ ਆਇਆ ਸੀਗਾ, ਮਿਹਨਤ ਕਰਦਾ ਸੀਗਾ, ਆਪਣੇ ਪਰਿਵਾਰ ਦੇ ਲਈ ਹਮੇਸ਼ਾ ਭਲਾ ਸੋਚਦਾ ਸੀਗਾ, ਖੇਤੀਬਾੜੀ 'ਚ ਹਿੱਸਾ ਲੈਂਦਾ ਸੀਗਾ ਤੇ ਗੋਲੀਆਂ ਲੱਗਣ ਕਾਰਨ।
ਤਾਂ ਫਿਲਹਾਲ ਪੁਲਿਸ ਵੱਲੋਂ ਵੀ ਇਸ ਪੂਰੇ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ। ਤਾਂ ਪਰਿਵਾਰਕ ਮੈਂਬਰ ਇਸ ਮਾਮਲੇ 'ਚ ਕੀ ਕੁਝ ਕਹਿ ਰਹੇ ਨੇ, ਆਓ ਤੁਹਾਨੂੰ ਵੀ ਦੱਸਦੇ ਹਾਂ।
ਬੰਬ ਧਮਾਕੇ ਦੇ ਅੰਦਰ ਹੀ ਉਹ ਜਾਂਦਾ ਜਾਂਦਾ ਨਾਂ ਹੀ ਇਹਦਾ ਲਈ ਗਿਆ ਵੀ ਮੈਨੂੰ ਬਿਕਰਮ ਨੇ ਮਾਰਤਾ।
ਨਾਲੇ ਡੈਡੀ ਨੇ ਆਪ ਵੇਖਿਆ, ਡੈਡੀ ਵੀ।
ਡੈਡੀ ਵੀ ਜਾਂਦਾ, ਤਾਇਆ ਜੀ ਸਾਡਾ ਗਿਆ, ਉਹਦਾ ਵੀ ਨਾਂ ਆਖਣ ਡੇ ਵੀ ਮੈਨੂੰ ਬਿਕਰਮ ਨੇ ਮਾਰਿਆ, ਮੈਨੂੰ ਬਚਾ ਲਓ ਕਿਸੇ ਤਰੀਕੇ ਨਾਲ। ਘਰ ਵਾਲੀ ਨੂੰ ਫੋਨ ਲਾਇਆ, ਉਹਨੂੰ ਵੀ ਇਹੋ ਨਾਂ ਦਿੱਤਾ ਵੀ ਮੈਨੂੰ ਬਿਕਰਮ ਨੇ ਗੋਲੀਆਂ ਮਾਰਤੀਆਂ। ਉਹ ਸਰ ਰਾਤ ਦਿਨ ਹੀ ਇੱਥੇ ਤੁਰਿਆ ਫਿਰਦਾ ਰਹਿੰਦਾ ਗਲੀਆਂ ਦੇ ਵਿੱਚ। ਹੁਣ ਵੀ ਉਹ ਪੂਰਾ ਗਲੀਆਂ ਦੇ ਵਿੱਚ ਟੋਰ ਨਾਲ ਤੁਰਿਆ ਫਿਰਨ ਡਿਆ। ਹਾਲੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਦੇ ਉੱਤੇ। ਸਾਨੂੰ ਇਨਸਾਫ ਚਾਹੀਦਾ ਬਸ।
ਨਿਆਣੇ ਬੱਚੇ ਮਰਾਉਣੇ ਇਹਨਾਂ ਨੇ।
ਹੋਰ ਵੀ ਇਹ ਅੱਜ ਇਹ ਤੇ ਕਾਂਡ ਕੀਤਾ ਸਾਡੇ ਤਾਇਆ ਜੀ ਦੇ, ਕੱਲ੍ਹ ਨੂੰ ਕਿਸੇ ਦੂਜੇ ਲੜਕੇ ਦੇ ਵੀ ਇਹ ਫਿਰੌਤੀਆਂ ਮੰਗਦਾ ਵੀ ਮੈਨੂੰ ਪੈਸੇ ਚਾਹੀਦੇ ਕਿਤੇ।
ਭਾਈ, ਕੋਈ ਪੁਰਾਣੀ ਲਾਟ
ਕੋਈ ਸਾਡੇ ਨਾਲ ਰੰਜਨ ਨਹੀਂ, ਸਾਡੇ ਗੁਆਂਢੀ ਹੈ, ਕੋਈ ਇਹਦੇ ਨਾਲ ਗੱਲਬਾਤ ਨਹੀਂ ਸਾਡੀ, ਨਾ ਕੋਈ ਪੈਲੀ ਜ਼ਮੀਨ ਲੱਗਦੀ ਸਾਡੀ, ਕੋਈ ਗੱਲਬਾਤ ਨਹੀਂ ਇਹੋ ਜੀ।
ਕੀ ਦੱਸਿਆ ਉਹਨਾਂ ਨੇ ਵੀ ਕਿੰਨੇ ਕੁ ਬੰਦੇ ਸੀ ਨਾਲ ਉਹਨਾਂ ਦੇ?
ਉਹ ਦੋ ਹੀ ਦੱਸਣ ਦੇ ਵੀ ਦੋ ਹੀ ਆ, ਦੋ ਜਣੇ ਆਏ ਆ।
ਭਾਜੀ, ਕਿਹੜੇ ਕਿਹੜੇ ਹਥਿਆਰ ਤੇ ਕਿੰਨੀਆਂ ਕੁ ਗੋਲੀਆਂ ਲਗਭਗ ਚਲਾਈਆਂ?
ਇਹ ਵਾਰ-ਵਾਰ ਇਹਨਾਂ ਦੋ ਹੀ ਇਹਨਾਂ ਦੇ ਕੋਲ, ਇਹਨਾਂ ਨੇ 12 ਗੋਲੀਆਂ ਚਲਾਈਆਂ, ਜਿਹੜਾ ਪੁਲਿਸ ਨੇ ਮੌਕੇ ਤੇ ਵੀ ਆਣ ਕੇ ਤੇ ਉਹ ਬਰਾਮਦ ਕੀਤੇ ਆ ਰਾਤ। ਉਹਨਾਂ ਦੇ ਕੋਲ ਆ ਇਸ ਟਾਈਮ ਪੁਲਿਸ ਕੋਲ।
ਤੇ ਜਿਹੜਾ ਤੁਹਾਡਾ ਭਰਾ ਸੀ, ਚਾਚੇ ਦਾ ਪੁੱਤ ਮਲਕੀਤ, ਉਹ ਕਿੰਨੇ ਚਿਰ ਤੋਂ ਇੱਥੇ ਆਇਆ ਸੀਗਾ ਜੀ?
ਉਹ ਸਰ ਡੇਢ ਮਹੀਨਾ ਹੋ ਗਿਆ ਇੱਥੇ ਆਏ ਨੂੰ, ਇਟਲੀ ਤੇ ਪੱਕਾ ਜੰਪਲ ਹੈ ਇਟਲੀ ਦਾ। ਉੱਥੋਂ ਹੁਣ ਆਇਆ ਸੀ ਤੇ ਉਹ ਫਿਰ ਆਪਣੇ ਫਾਦਰ ਜੀ ਰਾਸਾਂ ਸੀ ਰਿਹਾਇਸ਼ ਉਹਦੀ ਰਾਸਾਂ ਦੀ, ਇੱਥੇ ਵੀ ਨਹੀਂ ਰਹਿੰਦਾ ਉਹ। ਇੱਥੇ ਬਸ ਆਪਣੇ ਫਾਦਰ ਨਾਲ ਕਣਕ ਬਿਜਾਉਣ ਦਾ ਆਇਆ ਰਾਤ ਨੂੰ ਤੇ ਮਿਸਤਰੀ ਵੀ ਲੱਗੇ ਆ ਘਰ ਦੇ ਵਿੱਚ।
ਮਿਸਤਰੀ ਲੱਗੇ ਕਰ
ਉਹ ਦਿਨੇ ਆਉਂਦਾ, ਰਾਤ ਨੂੰ ਉੱਥੇ ਘਰ ਚਲ ਜਾਂਦਾ ਸੀ। ਬਸ ਉਹ ਇੱਥੇ ਆਇਆ ਤੇ ਪਤਾ ਨਹੀਂ ਉਹਨੇ ਕੀ ਪੈਰਵਾਈ ਕੀਤੀ, ਕੀ ਉਹ ਕੋਲ ਮੰਗਿਆ, ਸਾਨੂੰ ਉਹਨੇ ਕੋਈ ਗੱਲਬਾਤ ਨਹੀਂ ਦੱਸੀ ਵੀ ਮੇਰੇ ਤੋਂ ਪੈਸੇ ਮੰਗੇ ਜਾਂ ਕਿਹੜੇ ਕੰਮ। ਬਸ ਰਾਤ ਹੀ ਪਤਾ ਲੱਗਾ ਵੀ ਜਾ ਕੇ ਉਹਨੇ ਜਦੋਂ ਗੋਲੀਆਂ ਮਾਰਤੀਆਂ। ਹੋਰ ਅਸੀਂ ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਹੈ ਇਹੋ ਜਿਹੇ ਬੰਦੇ ਨੂੰ, ਹੋਰ ਸਾਡੇ ਕੋਈ ਮੰਗ ਨਹੀਂ ਸਾਨੂੰ।
ਕੀ ਮੰਗ ਕਰਦੇ ਹੋ ਐਡਾ ਵੱਡਾ?
ਇਹੋ ਜਿਹੇ ਬੰਦੇ ਦਾ ਪਿੰਡ 'ਚ ਰਹਿਣਾ ਜਿਹੜਾ ਨਹੀਂ ਚਾਹੀਦਾ। ਇਹ ਕੱਲ੍ਹ ਨੂੰ ਹੋਰ ਕਿਸੇ ਤੇ ਵੀ ਆਣ ਕੇ ਬਿਆਨਬਾਜ਼ੀ ਕਰੂਗਾ, ਕਿਸੇ ਨੂੰ ਹੋਰ ਵੀ ਕਤਲ ਕਰ ਸਕਦਾ। ਉਹਦਾ ਹੱਥ ਖੁੱਲ੍ਹਾ, ਹੁਣ ਉਹ ਗੈਂਗਸਟਰਾਂ ਨਾਲ ਰਲਿਆ ਹੋਇਆ। ਬਸ ਇਹੀ ਮੰਗ ਕਰਦੇ ਵੀ ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਹੈ।
ਸਰ, ਜਿਹੜਾ ਥਾਣਾ ਤੁਹਾਡੇ ਰਾਜਾ ਸਾਂਸੀ ਅਧੀਨ ਪਿੰਡ ਧਾਰੀਵਾਲ ਚ ਕਤਲ ਹੋਇਆ ਇੱਕ ਨੌਜਵਾਨ ਦਾ, ਕੀ ਮਾਮਲਾ ਸਰ?
ਉਹਦੇ ਘਰਦਿਆਂ ਦਾ ਸਾਰਿਆਂ
ਕੱਲ ਕਰੀਬ 7 ਵਜੇ ਜਿਹੜਾ ਮਲਕੀਤ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਧਾਰੀਵਾਲ ਹੈ, ਆਪਣੇ ਖੇਤਾਂ 'ਚ ਕਣਕ ਦੀ ਬਿਜਾਈ ਕਰ ਰਿਹਾ ਸੀ। ਉਹਨੂੰ ਕਿਸੇ ਬੰਦੇ ਨੇ ਗੋਲੀਆਂ ਮਾਰ ਦਿੱਤੀਆਂ, ਜਿਹਦੀ ਹਸਪਤਾਲ ਜਾ ਕੇ ਇਲਾਜ ਦੌਰਾਨ ਮੌਤ ਹੋ ਗਈ ਹੈ।
ਮ੍ਰਿਤਕ ਦੇ ਪਿਤਾ ਸਰਜੀਤ ਸਿੰਘ ਦੀ ਸਟੇਟਮੈਂਟ ਤੇ ਵਿਕਰਮ ਸਿੰਘ ਵਾਸੀ ਧਾਰੀਵਾਲ ਤੇ ਅਣਪਛਾਤੇ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਹੈ ਤੇ ਤਫਤੀਸ਼ ਜਾਰੀ ਹੈ।
ਸਰ, ਵਿਕਰਮ ਸਿੰਘ ਤੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੈ ਜੀ?
ਹਾਂ, ਪਹਿਲਾਂ ਵੀ ਹੈਗਾ ਜੀ ਮੁਕੱਦਮਾ ਦਰਜ।
ਕਿਹੜਾ ਮਾਮਲਾ ਦਰਜ ਹੈ ਜੀ?
ਪੂਰੀ ਡਿਟੇਲ ਨਹੀਂ ਮੇਰੇ ਕੋਲ ਹੈਗੀ, ਪਰ ਇੰਨਾ ਮੈਨੂੰ ਪਤਾ ਜੀ ਉੱਤੇ ਕੋਈ ਮੁਕੱਦਮਾ ਦਰਜ ਹੈਗਾ ਵਾ ਨਿਰੰਕਾਰੀ ਕਾਂਡ ਦਾ।
ਸਰ, ਇਹ ਜਿਹੜਾ ਆ ਘਟਨਾ, ਕੋਈ ਇਹਨਾਂ ਦੀ ਸਿਆਸੀ ਰੰਜਿਸ਼ ਸੀ, ਕੋਈ ਜ਼ਮੀਨ ਦਾ ਝਗੜਾ ਸੀ, ਕੀ ਮਾਮਲਾ ਸਰ?
ਬਸ ਇਹਨਾਂ ਦੇ ਕਹਿਣ ਮੁਤਾਬਕ 2-3 ਦਿਨ ਪਹਿਲਾਂ ਇਹਨਾਂ ਦਾ ਕੋਈ ਮਾਮੂਲੀ ਤਕਰਾਰ ਹੋਇਆ ਸੀ ਆਪਸ ਵਿੱਚ।
ਸਰ, ਕਿੰਨੀਆਂ ਗੋਲੀਆਂ ਲਗਾਈਆਂ ਤੇ ਕਿਹੜੇ ਹਥਿਆਰ ਨਾਲ ਗੋਲੀਆਂ ਲਗਾਈਆਂ ਜੀ?
ਪਿਸਟਲ ਦੀਆਂ ਗੋਲੀਆਂ ਵੱਜੀਆਂ ਜੀ, ਕੋਈ 10-12 ਗੋਲੀਆਂ ਨੇ ਜੀ।
ਸਰ, ਕਿੰਨੇ ਬੰਦੇ ਸੀਗੇ?
ਸਟੇਟਮੈਂਟ ਦੇ ਮੁਤਾਬਕ ਦੋ ਨੇ ਜੀ।
ਸਰ, ਹੁਣ ਤੱਕ ਦੋਸ਼ੀ ਕੋਈ ਗ੍ਰਿਫਤਾਰ ਹੋਇਆ ਜੀ?
ਨਹੀਂ, ਅਜੇ ਨਹੀਂ ਹੋਇਆ ਜੀ, ਬਸ ਤਫਤੀਸ਼ ਜਾਰੀ ਹੈ ਜੀ।